ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਦੋਸਤੋ, ਅੱਜ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਆ। ਸੋ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਬੈਲ ਵਾਲਾ ਬਟਨ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਨਵੀਆਂ-ਨਵੀਆਂ ਨੋਟੀਫਿਕੇਸ਼ਨਸ ਮਿਲਦੀਆਂ ਰਹਿਣ। ਸੋ ਆਜੋ ਆਪਾਂ ਗੱਲ ਕਰਦੇ ਹਾਂ ਸਿੱਧੀ ਬਿਜਾਈ ਵਾਲੇ ਝੋਨੇ ਦੀ। ਪਹਿਲਾਂ ਆਪਾਂ ਬੀਜਿਆ ਸੀ ਤਰਵੱਤਰ ਨਾਲ। ਸੋ ਇਸ ਵਾਰੀ ਇਹ ਥੋੜ੍ਹਾ ਜਿਹਾ ਤਜਰਬਾ ਸੁੱਕੇ 'ਚ ਬੀਜ ਕੇ ਵੀ ਕਰ ਰਹੇ ਹਾਂ, ਕਿਉਂਕਿ ਜੇਕਰ ਹੁਣ ਪਾਣੀ ਲਾਉਣਾ ਤਾਂ ਹਫਤਾ ਮੰਨ ਕੇ ਚੱਲੋ ਰੌਣੀ ਨਹੀਂ ਆਉਣੀ। ਸੋ ਉਹਦੇ ਨਾਲ ਕੀ ਹੈ, ਫਿਰ ਝੋਨਾ ਲੇਟ ਹੋ ਜਾਣਾ ਸੀਗਾ। ਸੋ ਇਹ ਸੋਚਿਆ ਕਿਉਂ ਨਾ ਸੁੱਕੇ 'ਚ ਬੀਜ ਲਈਏ ਤੇ ਇੱਕ ਤਜਰਬਾ ਵੀ ਹੋ ਜਾਊਗਾ। ਸੋ ਇਹਨੂੰ ਪਹਿਲਾਂ ਕੰਪਿਊਟਰ ਕਰਾਹਾ ਲਾ ਕੇ ਪੂਰਾ ਚੰਗੀ ਤਰ੍ਹਾਂ, ਫਿਰ ਉਸ ਤੋਂ ਬਾਅਦ 'ਚ ਆਪਾਂ ਇਹ 'ਤੇ ਸੁਹਾਗਾ ਮਾਰਤਾ ਜੀ। ਸੁਹਾਗਾ ਮਾਰਨ ਤੋਂ ਬਾਅਦ ਹੁਣ ਆ ਡਰਿਲ ਨਾਲ ਬਿਜਾਈ ਕਰ ਰਹੇ ਹਾਂ। ਇਹ ਬਿਜਾਈ ਕਰਕੇ ਇਸ ਤੋਂ ਬਾਅਦ 'ਚ ਉੱਪਰੋਂ ਪਾਣੀ ਲਾ ਦਿਆਂਗੇ। ਪਰ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ ਕਿ ਇਹਨੂੰ ਇੱਕ ਵਾਰੀ ਪਾਣੀ ਪਹਿਲਾਂ ਜ਼ਰੂਰ ਲਗਾ ਲੈਣਾ ਜੇਕਰ ਸੁੱਕਾ ਵੀ ਬੀਜਣਾ ਤਾਂ, ਕਿਉਂਕਿ ਉਹਦੇ ਨਾਲ ਕੀ ਹੈ, ਜੋ ਨਦੀਨ ਹੁੰਦੇ ਆ ਜਾਂ ਕੋਈ ਪੁਰਾਣਾ ਝੋਨਾ ਹੁੰਦਾ, ਉਹ ਸਾਰਾ ਨਿਕਲ ਆਉਂਦਾ ਬਾਹਰ। ਅਸੀਂ ਇਹਨੂੰ ਇੱਕ ਵਾਰੀ ਪਾਣੀ ਲਾਤਾ ਸੀ ਪਹਿਲਾਂ, ਚੁੰਝੂ ਮਾਰੇ ਸੀ ਇਹਦੇ ਵਿੱਚ, ਚੁੰਝੂ ਮਾਰ ਕੇ ਪਾਣੀ ਲਾ ਕੇ ਤੇ ਹੁਣ ਰੌਣੀ ਆ ਗਈ ਸੀ ਤੇ ਉਹ ਵਾਹ ਕੇ ਕੰਪਿਊਟਰ ਕਰਾਹਾ ਰਹਿੰਦਾ ਸੀ ਲਾਉਣ ਵਾਲਾ, ਸੋ ਲਾ ਕੇ ਤੇ ਹੁਣ ਇਹਦੇ ਉੱਪਰੋਂ ਸਿੱਧੀ ਬਿਜਾਈ ਕਰ ਦਿਆਂਗੇ। ਸੋ ਇਹਦੇ ਉੱਪਰ ਹੁਣ ਇਸੇ ਤਰ੍ਹਾਂ ਹੀ ਪਾਣੀ ਲਾ ਦਿਆਂਗੇ। ਇਹ ਜਿਹੜਾ ਸੁੱਕਾ ਬੀਜਣਾ ਤੁਸੀਂ, ਇਹ ਬੀਜ ਨੂੰ ਭਿਉਣਾ ਨਹੀਂਗਾ, ਸੁੱਕਾ ਹੀ ਬੀਜੋ, ਕਿਉਂਕਿ ਜੇਕਰ ਜ਼ਿਆਦਾ ਵਾਹਣ ਆ ਤਾਂ ਭਿਉਂਤਾ ਹੋਇਆ ਤਾਂ ਉਹ ਟੰਗੂਰ ਮਾਰ ਜੂ, ਦੁਪਹਿਰੇ ਉਹ ਸਾੜਾ ਪੈ ਕੇ ਮੱਚ ਜੂਗਾ, ਦਾ ਜਰਮੀਨੇਸ਼ਨ ਤੇ ਇਫੈਕਟ ਪਊਗਾ ਦਾ। ਸੋ ਕੋਸ਼ਿਸ਼ ਕਰਿਓ ਸੁੱਕਾ ਵੀ ਬੀਜ ਨੂੰ ਭਿਉਣਾ ਨਾ, ਇਸੇ ਤਰ੍ਹਾਂ ਹੀ ਸੁੱਕਾ ਬੀਜ ਦਿਓ ਜਿਵੇਂ ਹੁੰਦਾ। ਬਾਕੀ ਦੇਖਦੇ ਆ ਇਹਦੇ ਵਿੱਚ ਨਦੀਨ ਤੋਂ ਇੱਕ ਹੁਣ ਜਦੋਂ ਪਾਣੀ ਲਾਵਾਂਗੇ, ਪਾਣੀ ਦੇ ਵਿੱਚ ਇਹਦੇ ਵਿੱਚ ਸਟੰਪ ਪਾ ਦਿਆਂਗੇ ਆਪਾਂ। ਸੋ ਉਹਦੇ ਨਾਲ ਕੀ ਹੈ, ਨਦੀਨ ਕੰਟਰੋਲ ਹੋ ਜਾਊਗਾ। ਸੋ ਜਦੋਂ ਇਹ ਨਿਕਲਦਾ ਬਾਹਰ, ਜਰਮੀਨੇਸ਼ਨ ਇਹਦੀ ਕਿਵੇਂ ਹੁੰਦੀ ਆ, ਉਹ ਸਾਰੀ ਵੀਡੀਓ ਤੁਹਾਡੇ ਤੱਕ ਸ਼ੇਅਰ ਕਰਾਂਗੇ। ਚੈਨਲ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਜਲਦੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।